ਨੰਬਰ ਹੈਗਾ ਚੁਰਾਨਵੇਂ ਸੱਤ ਇਕਿਆਸੀ ਜੀ, ਪਚਾਸੀ
ਚੁਰਾਨਵੇਂ ਸੱਤ ਇਕਿਆਸੀ ਪਚਾਸੀ ਦੋ ਸੌ ਪਚਾਸੀ ਦੋ ਸੌ ਬਾਨਵੇਂ ਤੇ ਨੰਬਰ ਪੰਜਾਬ ਆ, ਪੰਜਾਬ ਨੰਬਰ ਆ ਜੀ।
ਪਚਾਸੀ ਦੋ ਸੌ ਬਾਨਵੇਂ। ਬਾਨਵੇਂ।
ਤੇਰਾਂ ਮਾਡਲ ਆ, ਫਸਟ ਪਾਰਟੀ ਆ, ਲੋਕਲ ਮੋਗੇ ਦਾ ਨੰਬਰ ਆ।
ਹਾਂ, ਲੋਕਲ ਮੋਗੇ ਦਾ ਹੀ ਨੰਬਰ ਹੈ।
ਠੀਕ ਹੈ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਇੱਕ ਚੁਹੱਤਰ
ਚੁਰਾਨਵੇਂ ਇੱਕ ਚੁਹੱਤਰ ਜ਼ੀਰੋ ਤਰਤਾਲੀ ਸੰਤਾਲੀ।
ਜ਼ੀਰੋ ਤਰਤਾਲੀ ਸੰਤਾਲੀ।
ਵੀ ਮਿੱਤਰੋ, ਚਾਰ ਸੌ ਪਝੱਤਰ ਦਾ ਇੰਜਨ ਧਰਿਆ ਪਿਆ, ਮੰਨ ਕੇ ਚੱਲੋ ਵੀ ਵੀਹ ਦੋ ਸੌ ਪਝੱਤਰ ਦੀ ਤਾਂ ਇਕੱਲੀ ਸੋਈ ਆ ਟਰੈਕਟਰ ਦੀ। ਤੇ ਇੱਧਰ ਸਵਰਾਜ ਅੱਠ ਸੌ ਪਚਵੰਜਾ ਤੇ ਬਾਪੂ ਦਾ ਰਣੀਆਂ ਪਿੰਡ ਆ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਪੰਜ ਸੌ ਇਕਵੰਜਾ
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਅੱਠ ਸੌ ਅਠੱਤਰ।
ਅੱਸੀ ਅੱਠ ਸੌ ਅਠੱਤਰ।
ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਇਸ ਵਕਤ ਮੋਗਾ ਟਰੈਕਟਰ ਮੰਡੀ ਦੇ ਵਿੱਚ, ਤੇ ਇਹ ਮੰਡੀ ਤੁਹਾਨੂੰ ਦੱਸਦੀ ਹੈ ਹਰ ਐਤਵਾਰ ਵਾਲੇ ਦਿਨ ਲੱਗਦੀ ਆ ਬੁੱਗੀਪੁਰਾ ਚੌਂਕ ਦੇ ਵਿੱਚ, ਤੇ ਆ ਨਾਲ ਦੀ ਜਿਹੜਾ ਪੁਲ ਲੰਘਦਾ ਤੁਹਾਨੂੰ ਦਿਸੀ ਜਾਂਦਾ। ਤੇ ਮੰਡੀ ਪੂਰੀ ਫੁੱਲ ਭਰੀ ਹੋਈ ਆ ਮਿੱਤਰੋ। ਤੇ ਅੱਜ ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਓਨਰ ਵੀਰ ਦੀ ਡਿਟੇਲ ਸਾਰੀ ਜਾਣਕਾਰੀ ਦਵਾਂਗੇ, ਤੇ ਵੀਡੀਓ ਨਾਲ ਲਾਸਟ ਤੱਕ ਜ਼ਰੂਰ ਬਣੇ ਰਹੋ। ਤੇ ਦੱਬ ਕੇ ਜਿਹੜੇ ਜਿਹੜੇ ਵੀਡੀਓ ਵੀਰ ਦੇਖੀ ਜਾਂਦੇ ਆ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਕਰ ਲੱਗਿਆ ਮਿੱਤਰੋ ਸਟਾਰਟ। ਤੇ ਮਹਿੰਦਰਾ ਖੜਾ ਜੀ B ਦੋ ਸੌ ਪਝੱਤਰ D I, condition ਤੁਹਾਡੇ ਸਾਹਮਣੇ ਆ, ਰੰਗ ਪੇਂਟ ਟਰੈਕਟਰ ਨੂੰ ਨਵਾਂ ਵੱਜਿਆ ਵਾ, ਅਠਾਨਵੇਂ ਮਾਡਲ ਦੇ ਵਿੱਚ ਆ। ਤੇ ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਚੰਗੀ ਪਈ ਆ। ਤੇ ਦੋ ਲੱਖ ਤੇ ਦਸ ਹਜ਼ਾਰ ਰੁਪਿਆ ਵੀਰ ਨੇ ਟਰੈਕਟਰ ਦੀ ਡਿਮਾਂਡ ਰੱਖੀ ਆ। ਬਾਕੀ ਰੇਟ ਤੁਹਾਨੂੰ ਪਤਾ ਮਿੱਤਰੋ, ਰੇਟ ਮੌਕੇ ਦਾ ਹੁੰਦਾ ਹਨਾ। ਤੇ ਪੰਜਾਬ ਨੰਬਰ ਦੇ ਵਿੱਚ ਹੈ ਟਰੈਕਟਰ। ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ D I, model ਪਚਾਨਵੇਂ ਆ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖਿਆ ਟਰੈਕਟਰ ਦੀ। ਮਿੱਤਰੋ, ਕੰਡੀਸ਼ਨ ਦੇਖ ਸਕਦੇ ਹੋ, ਇੰਜਨ ਉਂਜਨ ਬਿਲਕੁਲ ਸੁੱਕਾ ਤੇ ਸਾਫ਼ ਪਿਆ ਟਰੈਕਟਰ ਦਾ। ਸਵਰਾਜ ਸੱਤ ਸੌ ਪੈਂਤੀ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਨੜਿੰਨਵੇਂ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਿਆ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਆ। ਬਾਕੀ ਨੰਬਰ ਬਾਈ ਕੁਲਦੀਪ ਦਾ ਆਪਾਂ ਵਿੱਚ ਬੋਲੀ ਦਵਾਂਗੇ ਮਿੱਤਰੋ। ਇੰਜਨ ਉਂਜਨ ਕਿੰਨੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਬੈਕ ਟਾਇਰ ਵਧੀਆ ਤੇ ਸਾਫ਼ ਪਏ ਨੇ, ਬੇਦਾਗ ਟਾਇਰ ਨੇ, ਇੰਜਨ ਉਂਜਨ ਵੀ ਬਿਲਕੁਲ ਸੁੱਕਾ ਪਿਆ ਮਿੱਤਰੋ। ਨੜਿੰਨਵੇਂ ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਹੈ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਵੀਰਾਂ ਨੇ ਡਿਮਾਂਡ ਰੱਖੀ ਹੈ ਟਰੈਕਟਰ ਦੀ। ਦੂਆ ਗਿਆ ਅੱਗੇ ਆ ਗਿਆ ਮਿੱਤਰੋ ਸੋਨਾਲੀਕਾ D I ਸੱਤ ਸੌ ਪੰਜਾਹ, ਬੈਕ ਟਾਇਰ ਜਮਾ ਨਵੇਂ ਲੱਗੇ ਹੋਏ ਨੇ, ਦੇਖ ਸਕਦੇ ਹੋ ਮਿੱਤਰੋ, ਹਜੇ ਤੱਕ ਮਾਰ ਕੇ ਵੀ ਨਹੀਂ ਢਹੇ ਤੇ ਮੂਮਣੀਆਂ ਹੀ ਉਵੇਂ ਪਈਆਂ ਨੇ ਟਰੈਕਟਰ ਦੀਆਂ। ਤੇ ਫਰੰਟ ਟਾਇਰ ਦੇਖ ਸਕਦੇ ਹੋ ਮਿੱਤਰੋ। ਇਹ ਟਰੈਕਟਰ ਪੰਜਾਬ ਨੰਬਰ ਦੇ ਵਿੱਚ ਆ ਜੀ, ਛੇ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਤੇ ਮਰੂਤੀ ਪੈਡਲਾਂ ਦੇ ਵਿੱਚ ਆ ਜੀ ਸੋਨਾਲੀਕਾ, ਸਾਈਡ ਗੇਅਰ ਆ, ਮਰੂਤੀ ਪੈਡਲਾਂ ਦੇ ਵਿੱਚ ਆ, ਸਿੰਪਲ ਸਟੀਅਰਿੰਗ ਦਾ। ਤੇ ਮਿੱਤਰੋ, ਇੰਜਣ ਦੇਖ ਸਕਦੇ ਹੋ ਬਿਲਕੁਲ ਸੁੱਕਾ ਪਿਆ, ਛੇ ਮਾਡਲ ਦੇ ਵਿੱਚ ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ ਆ ਜੀ। ਉਦੋਂ ਅੱਗੇ ਆ ਗਈ ਜੀ ਟਰਾਲੀ, ਪਚਾਸੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਤੇ ਜਾਲੀ ਸਮੇਤ ਟਰਾਲੀ ਕਹਿੰਦਾ ਦੇਣੀ ਆ ਮੈਂ। ਤੇ ਅੰਦਰੋਂ ਵੀ ਬਿਲਕੁਲ ਸਾਫ਼ ਪਈ ਆ ਜੀ ਟਰਾਲੀ। ਇੱਥੋਂ ਇੱਕ ਵਾਰ ਅੰਦਰ ਕੈਮਰਾ ਮਾਰ ਦਿੰਦੇ ਆ।
ਪਚਾਸੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਮਿੱਤਰੋ, ਬਿਨਾਂ ਜੈਕ ਤੋਂ ਆ ਜੀ ਟਰਾਲੀ ਇਹ। ਉਦੋਂ ਅੱਗੇ ਆ ਗਈ ਇੱਕ ਹੋਰ ਟਰਾਲੀ, ਪੁਰਾਣੇ ਲੋਹੇ ਦੀ ਬਣੀ ਵੀ ਆ। ਫਰਸ਼ ਦੇਖ ਸਕਦੇ ਹੋ ਮਿੱਤਰੋ, ਬੇਦਾਗ ਫਰਸ਼ ਆ ਟਰਾਲੀ ਦਾ ਤੇ ਪੂਰਾ ਇੱਕ ਲੱਖ ਰੁਪਿਆ ਵੀ ਨੇ ਡਿਮਾਂਡ ਰੱਖੀ ਆ। ਇਹ ਟਰਾਲੀ ਵੀ ਵਿਦਆਊਟ ਜੈਕ ਆ ਜੀ। ਬਾਕੀ ਟਰਾਲੀ ਦੇ ਐਂਗਲ ਦੇਖ ਸਕਦੇ ਹੋ ਮਿੱਤਰੋ, ਸਾਈਡਾਂ ਸੁੱਡਾਂ ਤੋਂ ਪੂਰੀ ਸਾਫ਼ ਟਰਾਲੀ ਪਈ ਆ, ਕਿਸੇ ਪਾਸੇ ਕੋਈ ਗਲੀ ਸੜੀ ਨਹੀਂ ਹੈਗੀ। ਤੇ ਮਿੱਤਰੋ ਸਵਰਾਜ ਸੱਤ ਸੌ ਪੈਂਤੀ, ਇੰਜਨ ਉਂਜਨ ਦੇਖ ਸਕਦੇ ਹੋ ਮਿੱਤਰੋ, ਜਮਾ ਸੁੱਕਾ ਪਿਆ, ਤਰਾਨਵੇਂ ਮਾਡਲ ਦੇ ਵਿੱਚ ਆ। ਇੱਕ ਲੱਖ ਤੇ ਚਾਲੀ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ ਟਰੈਕਟਰ ਦੇ ਰੇਟ ਦੀ। ਬਾਕੀ ਰੇਟ ਤੁਹਾਨੂੰ ਪਤਾ ਮਿੱਤਰੋ ਮੌਕੇ ਦਾ। ਦੇਖ ਸਕਦੇ ਹੋ ਕੰਡੀਸ਼ਨ, ਬਿਲਕੁਲ ਸੁੱਕਾ ਇੰਜਨ ਆ, ਗੇਅਰ ਗੂਰ ਦਾ ਵੀ ਚੰਗਾ ਪਿਆ ਤੇ ਰੰਗ ਪੇਂਟ ਆ ਜਿਹੜਾ ਟਰੈਕਟਰ ਦਾ ਸਾਰਾ ਓਰੀਜਨਲ ਆ ਤੇ ਪੰਜਾਬ ਨੰਬਰ ਦੇ ਵਿੱਚ ਆ ਜੀ। ਉਦੋਂ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਦੋ ਹਜ਼ਾਰ ਇੱਕ। ਇੱਕ ਮਾਡਲ ਆ ਬਾਪੂ?
ਹਾਂਜੀ ਹਾਂਜੀ।
ਇੱਕ ਮਾਡਲ ਆ ਤੇ ਢਾਈ ਲੱਖ ਰੁਪਿਆ ਰੇਟ ਰੱਖਿਆ। ਨੰਬਰ ਕਿੱਥੋਂ ਆ ਬਾਪੂ ਟਰੈਕਟਰ ਦਾ?
ਨੰਬਰ ਸੰਗਰੂਰ ਦਾ, ਪੀ ਬੀ ਤੇਰਾਂ।
ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਤੇ ਕੰਡੀਸ਼ਨ ਪੂਰੀ ਚੰਗੀ ਪਈ ਆ ਤੇ ਰੰਗ ਰੁੰਗ ਵੀ ਜਮਾ ਨਾਲ ਦਾ ਪਿਆ ਟਰੈਕਟਰ ਦਾ। ਤੇ ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਮਿੱਤਰੋ, ਪੰਪ ਦੇਖ ਸਕਦੇ ਹੋ ਟਰੈਕਟਰ ਦਾ, ਕਿਸੇ ਪਾਸੇ ਕੋਈ ਲੀਕੇਜ ਨਹੀਂ, ਸੁੱਕਾ ਇੰਜਣ ਆ। ਤੇ ਬਾਪੂ ਮੋਬਾਈਲ ਨੰਬਰ ਕਿੰਨਾ ਆਪਣਾ?
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਅੱਠ ਸੌ ਅਠੱਤਰ।
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਅੱਠ ਸੌ ਸੱਤਰ।
ਅੱਸੀ ਅੱਠ ਸੌ ਅਠੱਤਰ।
ਤੇ ਪਿੰਡ ਕਿਹੜਾ ਆਪਣਾ?
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਅੱਠ ਸੌ ਅਠੱਤਰ।
ਅੱਸੀ ਅੱਠ ਸੌ ਅਠੱਤਰ।
ਹਾਂ।
ਤੇ ਪਿੰਡ ਕਿਹੜਾ ਬਾਪੂ?
ਰਣੀਆਂ ਪਿੰਡ ਆ ਜੀ।
ਰਣੀਆਂ ਪਿੰਡ ਆ ਬਾਪੂ ਦਾ ਮਿੱਤਰੋ। ਸਵਰਾਜ ਅੱਠ ਸੌ ਪਚਵੰਜਾ ਤੇ ਉਹ ਨਾਲ ਵਾਲੇ ਵੀ ਆਪਣੀ ਬਾਪੂ?
ਹਾਂ ਹਾਂ ਹਾਂ।
ਤੇ ਇਹ ਕਿੰਨਾ ਮਾਡਲ ਆ?
ਉਹ ਇਕਾਨਵੇਂ ਮਾਡਲ।
ਇਕਾਨਵੇਂ ਮਾਡਲ ਆ, ਮਹਿੰਦਰਾ ਬੀ ਦੋ ਸੌ ਪਝੱਤਰ।
ਹਾਂ ਹਾਂ ਹਾਂ।
ਇੰਜਨ ਉਂਜਨ ਵੀ ਚੰਗਾ ਪਿਆ ਟਰੈਕਟਰ ਦਾ। ਕਹਿੰਦੇ ਬਾਪੂ ਤੇਲ ਖਰਚਾ ਬਹੁਤ ਘੱਟ ਹੁੰਦਾ ਹੈ ਟਰੈਕਟਰਾਂ ਦਾ ਨਾ।
ਹਾਂ, ਚਾਰ ਸੌ ਪਝੱਤਰ ਇੰਜਨ ਧਰਿਆ ਵਾ ਇਹਦੇ ਵਿੱਚ।
ਠੀਕ ਹੈ, ਚਾਰ ਸੌ ਪਝੱਤਰ ਦਾ ਇੰਜਨ ਲੱਗਿਆ ਵਾ।
ਹਾਂ ਹਾਂ।
ਤੇ ਮਾਡਲ ਕਿੰਨਾ ਸੀ ਇਹ?
ਇਕਾਨਵੇਂ ਮਾਡਲ।
ਇਕਾਨਵੇਂ ਮਾਡਲ ਆ, ਚਾਰ ਸੌ ਪਝੱਤਰ ਦਾ ਇੰਜਨ ਆ ਤੇ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ?
ਡਿਮਾਂਡ ਦੇ ਦਿਆਂਗੇ ਇਹ ਇੱਕ ਲੱਖ ਪੰਦਰਾਂ ਹਜ਼ਾਰ ਦਾ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ। ਤੇ ਨੰਬਰ ਕਿੱਥੋਂ ਦਾ ਇਹਦਾ ਟਰੈਕਟਰ ਦਾ?
ਇਹ ਪੰਜਾਬ ਨੰਬਰ ਹੀ ਹੈ।
ਠੀਕ ਹੈ, ਇਹ ਵੀ ਪੰਜਾਬ ਨੰਬਰ ਹੀ ਆ। ਲੈ ਵੀ ਮਿੱਤਰੋ, ਚਾਰ ਸੌ ਪਝੱਤਰ ਦਾ ਇੰਜਨ ਧਰਿਆ ਪਿਆ, ਮੰਨ ਕੇ ਚੱਲੋ ਵੀ ਵੀਹ ਦੋ ਸੌ ਪਝੱਤਰ ਦੀ ਤਾਂ ਇਕੱਲੀ ਸ਼ੋਈ ਆ ਟਰੈਕਟਰ ਦੀ। ਤੇ ਇੱਧਰ ਸਵਰਾਜ ਅੱਠ ਸੌ ਪਚਵੰਜਾ ਤੇ ਬਾਪੂ ਦਾ ਰਣੀਆਂ ਪਿੰਡ ਆ। ਮੋਬਾਈਲ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਪੰਜ ਸੌ ਇਕਵੰਜਾ
ਅਠਾਨਵੇਂ ਪੰਜ ਸੌ ਇਕਵੰਜਾ ਅੱਸੀ ਅੱਠ ਸੌ ਅਠੱਤਰ।
ਅੱਸੀ ਅੱਠ ਸੌ ਅਠੱਤਰ। ਹਾਂ ਹਾਂ।
ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ। ਦੋਨੇ ਟਰੈਕਟਰ ਬਾਪੂ ਦੇ ਨੇ ਤੇ ਪੰਜਾਬ ਨੰਬਰ ਦੇ ਵਿੱਚ ਨੇ। ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਸਰਪੰਚ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ, ਟਾਇਰ ਬੈਕ ਟਾਇਰ ਨੱਬੇ ਪੈਸੇ ਪਏ ਨੇ, ਜੇਕੇ ਦੇ ਵਿੱਚ ਨੇ ਤੇ ਫਰੰਟ ਟਾਇਰ ਵੀ ਚੰਗੇ ਪਏ ਆ ਟਰੈਕਟਰ ਦੇ। ਤੇ ਬਾਕੀ ਇੰਜਨ ਉਂਜ ਵੀ ਪੂਰਾ ਸਾਫ਼ ਤੇ ਚੰਗਾ ਇੰਜਨ ਪਿਆ ਮਿੱਤਰੋ। ਇਹ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਵੀਰਾਂ ਨੇ ਰੇਟ ਰੱਖਿਆ। ਤੇ ਬਾਕੀ ਮਿੱਤਰੋ ਰੇਟ ਮੌਕੇ ਦਾ ਤੁਹਾਨੂੰ ਪਤਾ ਹੀ ਆ। ਬਾਕੀ ਡੀ ਆਈ ਚਾਰ ਸੌ ਪਝੱਤਰ ਸਰਪੰਚ ਇਹ ਟਰੈਕਟਰ ਮਿੱਤਰੋ ਮੰਡੀ ਦੀ ਸ਼ਾਨ ਹੀ ਆ ਤੇ ਮੰਡੀ ਤੇ ਆਉਂਦਾ ਵੀ ਘੱਟ ਹੀ ਆ।
ਤੇ ਉਦੋਂ ਅੱਗੇ ਆ ਗਿਆ ਮਿੱਤਰੋ ਆਪਣੇ ਮਾਲਵੇ ਏਰੀਏ ਦੀ ਸ਼ਾਨ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਮਿੱਤਰੋ, ਟਰੈਕਟਰ ਪੂਰਾ ਚੰਗਾ ਪਿਆ, ਕਿਸੇ ਵੀਰ ਦਾ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ। ਮੈਟ ਮੂਟ ਦੇਖ ਸਕਦੇ ਹੋ, ਵਧੀਆ ਤਰੀਕੇ ਨਾਲ ਵਿਛੇ ਹੋਏ ਨੇ। ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ ਆ, ਬੈਕ ਟਾਇਰ ਐਮ ਆਰ ਐਫ ਦੇ ਵਿੱਚ ਨੇ, ਫਰੰਟ ਟਾਇਰ ਵੀ ਐਮ ਆਰ ਐਫ ਦੇ ਵਿੱਚ ਨੇ। ਇੰਜਣ ਬਿਲਕੁਲ ਸੁੱਕਾ ਤੇ ਸਾਫ਼ ਤੇ ਉੱਨੀ ਮਾਡਲ ਦੇ ਵਿੱਚ ਆ। ਛੇ ਲੱਖ ਤੇ ਅਠਤਾਲੀ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਜਿੰਨੀ ਅਸੈਸਰੀ ਦਿੱਤੀ ਜਾਂਦੀ ਹੈ ਮਿੱਤਰੋ, ਤੁਹਾਨੂੰ ਸਾਰੀ ਦੀ ਸਾਰੀ ਨਾਲ ਹੀ ਮਿਲੂ। ਟਰੈਕਟਰ ਪੂਰਾ ਸਾਫ਼ ਪਿਆ ਉੱਨੀ ਮਾਡਲ ਦੇ ਵਿੱਚ। ਅੱਗੇ ਆ ਗਿਆ ਮਿੱਤਰੋ ਐਚ ਐਮ ਟੀ ਪੈਂਤੀ ਗਿਆਰਾਂ। ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ, ਇੰਜਨ ਉਂਜਨ ਦੇਖ ਸਕਦੇ ਹੋ। ਤੇ ਇਹ ਟਰੈਕਟਰ ਮਾਡਲ ਹੈਗਾ ਜੀ ਤਰਾਨਵੇਂ, ਇੱਕ ਲੱਖ ਤੇ ਪੰਜ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਰੇਟ ਮੌਕੇ ਦਾ ਮਿੱਤਰੋ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ ਤੁਸੀਂ। ਇੰਜਨ ਉਂਜਨ ਵੀ ਪੂਰਾ ਸੁੱਕਾ ਪਿਆ। ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ, ਬੈਕ ਟਾਇਰ ਪਏ ਨੇ ਮਿੱਤਰੋ ਪਚਾਸੀ ਪੈਸੇ, ਤੇਰਾਂ ਛੇ ਅਠਾਈ ਸੀਐਟ ਦੇ ਟਾਇਰ ਲੱਗੇ ਹੋਏ ਆ, ਫਰੰਟ ਟਾਇਰ ਜੇਕੇ ਦੇ ਵਿੱਚ ਨੇ। ਤੇ ਇਹ ਟਰੈਕਟਰ ਹੈਗਾ ਜੀ ਦੋ ਹਜ਼ਾਰ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ, ਡਬਲ ਕਲੱਚ। ਤੇ ਨੰਬਰ ਕਿੱਥੋਂ ਦਾ ਜੀ ਇਹਦਾ?
ਹੈ ਨੰਬਰ ਮੋਗੇ ਦਾ ਹੀ ਹੈ, ਪੀਬੀ ਉਨੱਤੀ ਲੋਕਲ ਨੰਬਰ ਹੀ ਆ, ਫਸਟ ਪਾਰਟੀ ਹੈ।
ਨੰਬਰ ਕਿੱਥੋਂ ਦਾ ਟਰੈਕਟਰ? ਠੀਕ ਆ, ਮੋਗੇ ਦਾ। ਠੀਕ ਆ, ਫਸਟ ਪਾਰਟੀ ਆ, ਲੋਕਲ ਮੋਗੇ ਦਾ ਨੰਬਰ ਆ।
ਹਾਂ, ਲੋਕਲ ਮੋਗੇ ਦਾ ਹੀ ਨੰਬਰ ਹੈ।
ਠੀਕ ਆ, ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਚੁਰਾਨਵੇਂ ਇੱਕ ਚੁਹੱਤਰ
ਚੁਰਾਨਵੇਂ ਇੱਕ ਚੁਹੱਤਰ ਜ਼ੀਰੋ ਤਰਤਾਲੀ ਸੰਤਾਲੀ।
ਜ਼ੀਰੋ ਤਰਤਾਲੀ ਸੰਤਾਲੀ। ਹਾਂ
ਤੇ ਦੋ ਲੱਖ ਤੇ ਤੀਹ ਹਜ਼ਾਰ ਡਿਮਾਂਡ ਆ, ਡਬਲ ਕਲੱਚ ਆ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਹਾਂ, ਪਿੰਡ ਤਾਰੇ ਵਾਲਾ ਮੋਗਾ।
ਤਾਰੇ ਵਾਲਾ ਮੋਗਾ।
ਹਾਂ, ਪਹਿਲੇ ਨਾ ਫਸਟ ਪਾਰਟੀ ਦੇ ਨਾਂ ਹੀ ਹੈ, ਨਵੇਂ ਟਾਇਰਾਂ 'ਚ
ਤੇ ਪਹਿਲੇ ਨਾਂ ਹੀ ਆ ਟਰੈਕਟਰ। ਠੀਕ ਹੈ, ਨਵੇਂ ਟਾਇਰਾਂ ਦੇ ਵਿੱਚ ਆ, ਪਹਿਲੇ ਨਾਮ ਆ। ਤੇ ਇੰਜਨ ਉਂਜਨ ਦੇਖ ਸਕਦੇ ਹੋ ਮਿੱਤਰੋ, ਜਮਾ ਸੁੱਕਾ ਪਿਆ, ਕੰਡੀਸ਼ਨ ਨਵੇਂ ਵਰਗੇ ਜਮਾ ਜਮਾ ਓਰੀਜਨਲ ਟਰੈਕਟਰ ਆ ਵੀ, ਪੂਰੀ ਸਮਾਈ ਚੋਂ ਤਾਂ ਸੋਹ ਦੱਸਦੀ ਆ ਬਾਬਾ।
ਐ ਜਮਾ ਓਰੀਜਨਲ ਆ ਟਰੈਕਟਰ।
ਤੇ ਉਦੋਂ ਅੱਗੇ ਆ ਗਿਆ ਜੀ, ਪਾ ਦਾਂਗੇ ਪਾ ਦਾਂਗੇ।
ਪਵਾ ਦੇ ਨੈਟ ਤੇ ਮੇਰਾ ਸ਼ੇਰ।
ਉਦੋਂ ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ, ਨਵੇਂ ਟਾਇਰਾਂ ਦੇ ਵਿੱਚ ਆ ਮਿੱਤਰੋ, ਕੰਡੀਸ਼ਨ ਦੇਖ ਸਕਦੇ ਹੋ, ਡੈਕ ਡੁੱਕ ਪੂਰਾ ਘੈਂਟ ਹੈਵੀ ਡੈਕ ਲੱਗਿਆ ਵਾ, ਟਰੈਕਟਰ ਵੀ ਪੂਰਾ ਸਾਫ਼ ਆ। ਤੇ ਦੋ ਹਜ਼ਾਰ ਵੀਹ ਮਾਡਲ ਆ, ਸਾਢੇ ਛੇ ਲੱਖ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ ਮਿੱਤਰੋ। ਫਰੰਟ ਟਾਇਰ ਦੇਖ ਸਕਦੇ ਹੋ ਤੇ ਬਾਕੀ ਕੰਡੀਸ਼ਨ ਦੇਖ ਸਕਦੇ ਹੋ। ਕਿਸੇ ਪਾਸੇ ਵੀਰ ਨੇ ਮੰਨ ਕੇ ਚੱਲੋ ਵੀ ਚੌਵੀ ਆ ਗਿਆ, ਤਿੰਨ ਸਾਲਾਂ ਦੇ ਵਿੱਚ ਕਿਤੇ ਵੀਰ ਨੇ ਸਕ੍ਰੈਚ ਵੀ ਨਹੀਂ ਪੈਣ ਦਿੱਤਾ ਟਰੈਕਟਰ ਦੇ। ਛੇ ਸੌ ਪੰਜ ਦੋ ਹਜ਼ਾਰ ਵੀਹ ਮਾਡਲ ਆ, ਸਾਢੇ ਛੇ ਲੱਖ ਰੁਪਿਆ ਡਿਮਾਂਡ ਰੱਖੀ ਆ, ਪੀਬੀ ਨੰਬਰ ਦੇ ਵਿੱਚ ਆ ਜੀ। ਉਦੋਂ ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੌਵੀ, ਪੀਬੀ ਦਸ ਲੁਧਿਆਣੇ ਦਾ ਨੰਬਰ ਹੈ ਟਰੈਕਟਰ ਦਾ, ਬਾਨਵੇਂ ਮਾਡਲ ਆ, ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ। ਤੇ ਬੈਕ ਟਾਇਰ ਆ ਜਿਹੜੇ ਜੇਕੇ ਦੇ ਲੱਗੇ ਹੋਏ ਨੇ, ਦੇਖ ਸਕਦੇ ਹੋ ਕੰਡੀਸ਼ਨ ਪੂਰੀ ਚੰਗੀ ਪਈ ਆ। ਇਹ ਕਹਿੰਦੇ ਮਿੱਤਰੋ ਤੇਲ ਖਰਚਾ ਟਰੈਕਟਰ ਦਾ ਬਹੁਤ ਘੱਟ ਆ। ਉਦੋਂ ਅੱਗੇ ਆ ਗਿਆ ਜੀ ਛੱਤੀ ਤੀਹ ਹੌਲੈਂਡ, ਤੇ ਘੋੜਾ ਬੰਪਰ ਮਿੱਤਰੋ ਲੱਗਿਆ ਵਾ, ਹੈਵੀ ਬੰਪਰ ਲੱਗਿਆ ਵਾ ਟਰੈਕਟਰ ਦੇ, ਤੇ ਟਾਇਰ ਟੂਰ ਜਮਾਂ ਚੰਗੇ ਪਏ ਨੇ, ਦੇਖ ਸਕਦੇ ਹੋ। ਸ਼ਕਤੀ ਪਲੱਸ ਐਮ ਆਰ ਐਫ ਦੇ ਟਾਇਰ ਲੱਗੇ ਨੇ ਮਿੱਤਰੋ। ਬਾਕੀ ਛਤਰੀ ਤੁਹਾਨੂੰ ਪਤਾ ਹੀ ਆ ਮਿੱਤਰੋ, ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ। ਇਹ ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰੀਏ, ਨੌ ਮਾਡਲ ਆ, ਥ੍ਰੀ ਸਪੀਡ ਆ, ਤਿੰਨ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਰੱਖੀ ਆ ਵੀਰ ਨੇ ਤੇ ਪਹਿਲੇ ਨਾਮ ਆ ਜੀ ਟਰੈਕਟਰ। ਨੌ ਮਾਡਲ ਆ, ਪਹਿਲੇ ਨਾਮ ਆ, ਤਿੰਨ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਆ ਜੀ, ਛੱਤੀ ਤੀਹ ਹੌਲੈਂਡ।
ਉਦੋਂ ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ। ਬੈਕ ਟਾਇਰ ਮਿੱਤਰੋ ਦੇਖ ਸਕਦੇ ਹੋ, ਪੂਰੇ ਵਧੀਆ ਤੇ ਨਵੇਂ ਟਾਇਰ ਪਏ ਨੇ। ਸੈਂਟਰ ਗੇਅਰ ਦੇ ਵਿੱਚ ਆ ਜੀ ਅਰਜਨ ਛੇ ਸੌ ਪੰਜ ਤੇ ਫਰੰਟ ਟਾਇਰ ਵੀ ਟਰੈਕਟਰ ਦੇ ਪੂਰੇ ਚੰਗੇ ਪਏ ਆ। ਤੇ ਮਾਡਲ ਹੈਗਾ ਜੀ ਉੱਨੀ, ਪੰਜ ਲੱਖ ਅੱਸੀ ਹਜ਼ਾਰ ਰੁਪਇਆ ਵੀਰਾਂ ਨੇ ਡਿਮਾਂਡ ਰੱਖੀ ਆ। ਤੇ ਇਹ ਮੰਡੀ ਦੀ ਆਪਾਂ ਤੁਹਾਨੂੰ ਦੱਸਦੀ ਮਿੱਤਰੋ, ਪੁਲ ਦੇ ਨਾਲ ਹੀ ਟਰੈਕਟਰ ਖੜੇ ਹੁੰਦੇ ਆ ਤੇ ਇਹ ਮੰਡੀ ਹਰ ਐਤਵਾਰ ਵਾਲੇ ਦਿਨ ਲੱਗਦੀ ਆ। ਜੀ ਕਿੰਨਾ?
ਅਠਾਨਵੇਂ ਸੱਤ ਸੌ ਚੌਂਹਠ
ਅਠਾਨਵੇਂ ਸੱਤ ਸੌ ਚੌਂਹਠ ਛਿਆਸੀ ਇੱਕ ਸੌ ਪਚਾਸੀ।
ਛਿਆਸੀ ਇੱਕ ਸੌ ਪਚਾਸੀ।
ਵੀਹ ਮਾਡਲ ਆ ਤੇ ਜਿਹੜੇ ਹਿਸਾਬ ਨਾਲ ਚੰਗਾ ਪਿਆ, ਚੱਲਿਆ ਵੀ ਥੋੜੀ ਲੱਗਦਾ।
ਘਰੇ ਕਢਾਇਆ ਵਾ ਘਰੇ ਕਢਾਇਆ ਵਾ ਇਹ।
ਠੀਕ ਹੈ, ਪਹਿਲੇ ਨਾਮ ਆ ਜੀ, ਸਾਢੇ ਛੇ ਲੱਖ ਰੁਪਇਆ ਡਿਮਾਂਡ ਆ।
ਪਹਿਲੇ ਨਾਂ
ਨੰਬਰ ਬੋਲਤਾ। ਆਪਣਾ ਪਿੰਡ ਕਿਹੜਾ ਜੀ?
ਅਹਿਮਦਪੁਰਾ ਜੀ, ਪੰਜਾਬ ਨੰਬਰ ਆ।
ਅਹਿਮਦਪੁਰਾ, ਪੰਜਾਬ ਨੰਬਰ ਆ, ਅਹਿਮਦਪੁਰਾ ਵੀਰ ਦਾ ਪਿੰਡ ਆ। ਮੋਬਾਈਲ ਨੰਬਰ ਬੋਲਤਾ। ਅਰਜਨ ਟਰੈਕਟਰ ਆ ਜੀ ਮਿੱਤਰੋ, ਤੇ ਲਿਜਾ ਸਕਦੇ ਹੋ ਤੁਸੀਂ, ਵੀਹ ਮਾਡਲ ਦੇ ਵਿੱਚ ਆ। ਤੇ ਆਹ ਤੁਹਾਨੂੰ ਮਿੱਤਰੋ ਦਿਖਾਈ ਦਿੱਤੇ ਟਰੈਕਟਰ। ਉਦੋਂ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ। ਕੰਡੀਸ਼ਨ ਪੂਰੀ ਚੰਗੀ ਪਈ ਆ ਟਰੈਕਟਰ ਦੀ, ਇੰਜਨ ਉਂਜਨ ਵੀ ਦੇਖ ਸਕਦੇ ਹੋ ਮਿੱਤਰੋ, ਪੂਰੀ ਸਮਾਈ ਚੋਂ ਟਰੈਕਟਰ ਆਇਆ ਵਾ। ਤੇ ਮੰਨ ਕੇ ਚੱਲੋ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਉਹ ਦੱਸਦੀ ਆ ਮਿੱਤਰੋ, ਚੱਲਿਆ ਵੀ ਥੋੜ੍ਹੀ ਆ ਤੇ ਇੱਕ ਹੱਥ ਚੱਲਿਆ ਲੱਗਦਾ ਟਰੈਕਟਰ। ਇਹ ਟਰੈਕਟਰ ਮਿੱਤਰੋ ਪੰਜਾਬ ਨੰਬਰ ਦੇ ਵਿੱਚ ਆ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਤਿੰਨ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਤੇ ਉਦੋਂ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਚਾਰ ਸਟਾਰਾਂ ਦੇ ਵਿੱਚ ਆ ਤੇ back tyre M R F ਦੇ ਵਿੱਚ ਨੇ ਮਿੱਤਰੋ, ਸ਼ਕਤੀ ਪਲੱਸ ਦੇ ਟਾਇਰ ਨੇ। ਟਾਇਰ ਐ ਮੰਨ ਕੇ ਚਲੋ ਨੱਬੇ ਪੈਸੇ ਵਾਂਗੂ ਟਾਇਰ ਪਏ ਨੇ। ਬਾਕੀ ਕੰਡੀਸ਼ਨ ਪੂਰੀ ਸਾਫ਼ ਆ। ਦੋ ਹਜ਼ਾਰ ਪੰਦਰਾਂ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ ਵੀਰ ਨੇ। ਤੇ ਉਸ ਤੋਂ ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ। ਬੈਕ ਟਾਇਰ ਮਿੱਤਰੋ ਦੇਖ ਸਕਦੇ ਹੋ ਜਮਾਂ ਨਵੇਂ ਲੱਗੇ ਹੋਏ ਨੇ ਤੇ ਇੰਜਨ ਵੀ ਬਿਲਕੁਲ ਸੁੱਕਾ ਤੇ ਸਾਫ਼ ਇੰਜਨ ਪਿਆ ਟਰੈਕਟਰ ਦਾ। ਫਰੰਟ ਟਾਇਰ ਗੁਡੀਅਰ ਦੇ ਵਿੱਚ ਨੇ। ਮਾਡਲ ਤੇਰਾਂ, ਪੰਜਾਬ ਨੰਬਰ ਆ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਵੀਰ ਨੇ। ਕਿੰਨਾ ਨੰਬਰ ਹੈ ਜੀ ਆਪਣਾ?
ਨੰਬਰ ਹੈਗਾ ਚੁਰਾਨਵੇਂ ਸੱਤ ਇਕਿਆਸੀ ਜੀ ਪਚਾਸੀ ਦੋ ਸੌ ਬਾਨਵੇਂ, ਪਚਾਸੀ ਦੋ ਸੌ ਬਾਨਵੇਂ ਬਾਨਵੇਂ।
ਚੁਰਾਨਵੇਂ ਸੱਤ ਇਕਿਆਸੀ ਪਚਾਸੀ ਦੋ ਸੌ ਪਚਾਸੀ ਦੋ ਸੌ ਬਾਨਵੇਂ ਤੇ ਨੰਬਰ ਪੰਜਾਬ ਆ, ਪੰਜਾਬ ਨੰਬਰ ਆ ਜੀ। ਤੇਰਾਂ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਤੇ ਬੈਕ ਟਾਇਰ ਜਮਾ ਨਵੇਂ ਲੱਗੇ ਹੋਏ ਨੇ, ਫਰੰਟ ਟਾਇਰ ਵੀ ਪੂਰੇ ਚੰਗੇ ਪਏ ਆ ਟਰੈਕਟਰ ਦੇ। ਬਾਕੀ ਕੰਡੀਸ਼ਨ ਦੇਖ ਹੀ ਸਕਦੇ ਮਿੱਤਰੋ, ਸੋਨਾਲੀਕਾ ਡੀ I ਸੱਤ ਸੌ ਪੰਜਾਹ। ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਅਰਜਨ ਛੇ ਸੌ ਪੰਜ, ਵੀਹ ਮਾਡਲ ਦੇ ਵਿੱਚ ਆ, ਛੇ ਲੱਖ ਪੰਦਰਾਂ ਹਜ਼ਾਰ ਵੀਰਾਂ ਨੇ ਡਿਮਾਂਡ ਰੱਖੀ ਆ। ਬਾਕੀ ਟਾਇਰ ਟੂਰ ਦੇਖ ਸਕਦੇ ਹੋ ਮਿੱਤਰੋ, ਸੈਂਟਰ ਗੇਅਰ ਦੇ ਵਿੱਚ ਆ ਜੀ ਟਰੈਕਟਰ ਤੇ ਫਰੰਟ ਟਾਇਰ ਵੀ ਜਮਾ ਨਵੇਂ ਪਏ ਆ। ਤੇ ਕਿਸੇ ਪਾਸੇ ਟਰੈਕਟਰ ਦੇ ਸੋਹ ਦੇਖ ਸਕਦੇ ਹੋ ਮਿੱਤਰੋ, ਪੂਰੀ ਚੰਗੀ ਤੇ ਸਾਫ਼ ਪਈ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ। ਤੇ ਉਦੋਂ ਅੱਗੇ ਆ ਗਿਆ ਜੀ ਫੋਰ ਛੱਤੀ ਚੌ। ਕੰਡੀਸ਼ਨ ਮਿੱਤਰੋ ਸਾਫ਼ ਪਈ ਆ ਤੇ ਬਾਕੀ ਸੋਹ ਦਾ ਰੰਗ ਦੱਸਦਾ ਮਿੱਤਰੋ, ਸਾਰਾ ਟਰੈਕਟਰ ਓਰੀਜਨਲ ਆ ਤੇ ਇੰਜਨ ਉਂਜਨ ਵੀ ਜਮਾ ਨਾਲ ਦਾ ਟਰੈਕਟਰ ਦੇ। ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਵੀਰਾਂ ਨੇ ਡਿਮਾਂਡ ਰੱਖੀ ਆ। ਪੀ ਵੀ ਸਤਾਈ ਨੰਬਰ ਆ ਜੀ, ਖਰੜ ਦਾ ਨੰਬਰ ਆ ਟਰੈਕਟਰ ਦਾ। ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਡੀ I sarpanch.
ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ ਮਿੱਤਰੋ, ਸਾਫ ਪਈ ਆ, ਕਿਸੇ ਪਾਸੇ ਕੋਈ ਲੀਕੇਜ ਨਹੀਂ, ਇੰਜਨ ਵੀ ਬਿਲਕੁਲ ਸੁੱਕਾ ਪਿਆ ਟਰੈਕਟਰ ਦਾ। ਤੇ ਦੋ ਹਜ਼ਾਰ ਦੋ ਮਾਡਲ ਆ ਜੀ ਤੇ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਰੱਖੀ ਵੀਰਾਂ ਨੇ। ਫਰੰਟ ਟਾਇਰ ਜਮਾ ਨਵੇਂ ਲੱਗੇ ਹੋਏ ਨੇ ਟਰੈਕਟਰ ਦੇ ਤੇ ਬੈਕ ਟਾਇਰ ਵੀ ਮਿੱਤਰੋ ਦੇਖ ਸਕਦੇ ਹੋ ਪੂਰੇ ਚੰਗੇ ਪਏ ਆ। ਸਰਪੰਚ ਆ ਜੀ ਦੋ ਸੌ ਪੈਂਹਠ ਡੀ I। ਤੇ ਉਸ ਤੋਂ ਅੱਗੇ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I R X ਸੱਠ। ਤੇ ਬੈਕ ਟਾਇਰ ਦੇਖ ਸਕਦੇ ਹੋ ਮਿੱਤਰੋ, ਸੱਤਰ ਤੋਂ ਪਝੱਤਰ ਪੈਸੇ ਪਏ ਨੇ, ਫਰੰਟ ਟਾਇਰ ਵੀ ਇੰਨੇ ਕੁ ਨੇ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ। ਤੇ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ ਮਿੱਤਰੋ, ਪੂਰੀ ਚੰਗੀ ਪਈ ਆ ਟਰੈਕਟਰ ਦੀ। ਜਿਹੜੇ ਜਿਹੜੇ ਵੀਰ ਵੀਡੀਓ ਦੇਖੀ ਜਾਂਦੇ ਮਿੱਤਰੋ, ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬੀ ਚੱਲੋ। ਮਹਿੰਦਰਾ ਦੋ ਸੌ ਪਝੱਤਰ ਬੀ ਦੋ ਸੌ ਪਝੱਤਰ ਡੀ I ਅਠਾਨਵੇਂ ਮਾਡਲ ਆ, ਦੋ ਲੱਖ ਦਸ ਹਜ਼ਾਰ ਡਿਮਾਂਡ ਆ ਜੀ। ਤੇ ਬੈਕ ਟਾਇਰ ਦੇਖ ਸਕਦੇ ਹੋ ਮਿੱਤਰੋ ਤੇ ਫਰੰਟ ਟਾਇਰ, ਇੰਜਨ ਬਿਲਕੁਲ ਸਾਫ਼ ਪਿਆ ਜੀ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਸੈਂਤੀ ਹਜ਼ਾਰ ਰੁਪਇਆ ਵੀਰਾਂ ਨੇ ਡਿਮਾਂਡ ਰੱਖੀ ਆ। ਸੋ ਸੁਦਾ ਰੰਗ ਪੇਂਟ ਨਾਲ ਦਾ, ਪੀ ਬੀ ਇਕੱਤੀ ਮਿੱਤਰੋ, ਮਾਨਸਾ ਦਾ ਨੰਬਰ ਆ ਟਰੈਕਟਰ ਦਾ। ਤਿੰਨ ਲੱਖ ਸੈਂਤੀ ਹਜ਼ਾਰ ਰੁਪਇਆ ਵੀਰਾਂ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਫਾਰਮ ਟਰੈਕ ਸੱਠ ਮਿੱਤਰੋ, ਪੀ ਬੀ ਚਾਰ ਫਰੀਦਕੋਟ ਦਾ ਨੰਬਰ ਆ ਟਰੈਕਟਰ ਦਾ, ਅੱਠ ਮਾਡਲ ਆ, ਦੋ ਲੱਖ ਪਝੱਤਰ ਹਜ਼ਾਰ ਵੀਰ ਨੇ ਡਿਮਾਂਡ ਰੱਖੀ ਆ ਜੀ। ਉਸ ਤੋਂ ਅੱਗੇ ਆ ਗਏ ਜੀ ਮਹਿੰਦਰਾ ਚਾਰ ਸੌ ਪਝੱਤਰ, ਕੰਡੀਸ਼ਨ ਬਿਲਕੁਲ ਚੰਗੀ ਪਈ ਆ, ਛਿਆਨਵੇਂ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਜੀ, ਪੀ ਬੀ ਜ਼ੀਰੋ ਪੰਜ ਨੰਬਰ ਦੇ ਵਿੱਚ ਆ। ਅੱਗੇ ਆ ਜੀ ਮਿੱਤਰੋ ਟਰਾਲੀ, ਕੀ ਸਾਈਜ਼ ਹੈ ਜੀ ਟਰਾਲੀ ਦਾ?
ਬਾਰਾਂ ਛੇ।
ਬਾਰਾਂ ਸੇ ਸਾਈਜ਼ ਦੇ ਵਿੱਚ ਆ। ਫਰਸ਼ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਸਾਫ਼ ਫਰਸ਼ ਪਿਆ ਤੇ ਬਿਨਾਂ ਜੈਕ ਤੋਂ ਆ ਜੀ। ਤੇ ਕੀ ਡਿਮਾਂਡ ਰੱਖੀ ਹੈ ਟਰਾਲੀ ਦੀ?
ਆਪਾਂ ਪਚਾਸੀ ਹਜ਼ਾਰ ਦੇ ਦਿਆਂਗੇ।
ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ ਵੀਰ ਦੀ। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਇਕਿਆਸੀ ਵੀਹ ਜ਼ੀਰੋ ਬਵੰਜਾ।
ਅਠਾਨਵੇਂ ਸੱਤ ਇਕਿਆਸੀ ਵੀਹ ਜ਼ੀਰੋ ਬਵੰਜਾ। ਪਿੰਡ ਕਿਹੜਾ ਜੀ ਆਪਣਾ?
ਰਤੀਆਂ ਪਿੰਡ।
ਰਤੀਆਂ ਪਿੰਡ ਆ ਵੀਰ ਦਾ। ਤੇ ਟਰਾਲੀ ਤੁਹਾਨੂੰ ਦੱਸਦੀ ਮਿੱਤਰੋ, ਪੂਰੀ ਹੈਵੀ ਲੋਹੇ ਦੀ ਬਣੀ ਹੋਈ ਆ, ਪੁਰਾਣੀ ਐਂਗਲ ਮੋਟੀ ਲੱਗੀ ਹੋਈ ਆ ਟਰਾਲੀ ਦੀ ਤੇ ਵਿੱਚ ਵੀ ਕਿਤੇ ਕੋਈ ਟਾਂਕਾ ਨਹੀਂ ਹੈਗਾ ਟਰਾਲੀ ਦੇ, ਬਿਨਾਂ ਜੈਕ ਤੋਂ ਆ, ਬਾਰਾਂ ਸੇ ਸਾਈਜ਼ ਦੇ ਵਿੱਚ ਆ ਜੀ। ਤੇ ਇਹ ਮੰਡੀ ਦੀ ਆਪਾਂ ਗੱਲ ਕਰੀਏ ਮਿੱਤਰੋ, ਤੁਹਾਨੂੰ ਦੱਸਤਾ ਵੀ ਐਤਵਾਰ ਵਾਲੇ ਦਿਨ ਲੱਗਦੀ ਆ ਤੇ ਬਹੁਤ ਤਰ੍ਹਾਂ ਦੇ ਟਰੈਕਟਰ ਆਉਂਦੇ ਆ, ਟਰਾਲੀਆਂ ਵੀ ਆਉਂਦੀਆਂ। ਤੇ ਬੁੱਗੀਪੁਰਾ ਚੌਂਕ ਵੱਜਦਾ ਜੀ, ਸਾਹਮਣੇ ਪੁਲ ਆ ਉਹ। ਤੇ ਇੱਥੇ ਗੱਲਬਾਤ ਕਰਕੇ ਮਿੱਤਰੋ ਟਰੈਕਟਰ, ਟਰਾਲੀ ਕੋਈ ਵੀ ਸਾਧਨ ਲਿਜਾ ਸਕਦੇ ਹੋ ਤੁਸੀਂ। ਤੇ ਜੇ ਵੀਡੀਓ ਵਧੀਆ ਲੱਗੀ, ਦੱਬ ਕੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ।